ਕਿਸਾਨ ਦੇ ਪੱਕੇ ਕਣਕ ਦੀ ਫਸਲ ਨੂੰ ਲੱਗੀ ਭਿਆਨਕ ਅੱਗ ਪੰਜ ਕਿੱਲੇ ਸੜ ਕੇ ਹੋਏ ਸੁਆਹ ਅੱਗ ਦੇ ਕਾਰਨਾਂ ਦਾ ਨਹੀਂ ਲੱਗ ਸਕਿਆ ਪਤਾ ਕਿੜੇ ਕਿਸਾਨ ਨੇ ਪੰਜਾਬ ਸਰਕਾਰ ਤੋਂ ਲਗਾਈ ਮੁਆਵਜ਼ੇ ਦੀ ਮੰਗ ਅਕਸਰ ਇਹਨਾਂ ਦਿਨਾਂ ਦੇ ਵਿੱਚ ਚੱਲ ਰਹੀਆਂ ਹਵਾਵਾਂ ਦੇ ਕਾਰਨ ਪੱਕੀ ਹੋਈ ਕਣਕ ਦੀ ਫਸਲ ਅਕਸਰ ਹੀ ਹਰ ਸਾਲ ਅੱਗ ਦੀ ਲਪੇਟ ਦੇ ਵਿੱਚ ਆਉਣ ਕਾਰਨ ਸੁਆਹ ਹੋ ਜਾਂਦੀ ਹੈ ਤਾਂ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ ਸੰਗਰੂਰ ਦੇ ਨਜ਼ਦੀਕ ਪਿੰਡ ਬਮਾਲ ਤੋਂ ਜਿੱਥੇ ਕਿ ਲਗਭਗ ਕਿਸਾਨ ਦੇ ਪੰਜ ਕਿੱਲੇ ਦੇ ਕਰੀਬ ਜਿਹੜੀ ਕਿ ਪੱਕੀ ਹੋਈ ਕਣਕ ਦੀ ਫਸਲ ਨੂੰ ਅਚਾਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੇ ਕਾਰਨ ਦਾ ਅਜੇ ਪਤਾ ਨਹੀਂ ਲੱਗ ਸਕਿਆ ਤੇ ਪਿੰਡ ਵਾਸੀਆਂ ਨੇ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਮਿਲ ਕੇ ਅੱਗ ਬੁਝਾਈ ਹੈ ਤਦ ਤਾਜ਼ੀ ਹੈ ਕਿ ਪੇੜ ਤੱਕ ਕਿਸਾਨ ਨੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਤਾਂ ਜਦੋਂ ਇਸ ਬਾਰੇ ਪਿੰਡ ਵਾਸੀਆਂ ਦੇ ਜ਼ਮੀਨ ਦੇ ਮਾਲਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ ਉਸ ਹੁੰਦੇ ਜੀ ਅੱਜ ਤੁਹਾਡੇ ਪਿੰਡ ਅੱਗ ਲੱਗੀ ਆ ਕਿਵੇਂ ਲੱਗੀ ਕੁਝ ਪਤਾ ਲੱਗਿਆ ਜੀ ਕਾਰਨ ਆ ਅੱਗ ਤਾਂ ਜੀ ਲੱਗਣ ਦਾ ਪਤਾ ਹੀ ਨਹੀਂ ਲੱਗਿਆ ਸੀ ਅਸ ਮੈਂ ਵੀ ਖੇਤ ਤੇ ਸੀ ਉਸ ਟਾਈਮ ਮੌਕੇ ਤੇ ਅੱਗ ਲੱਗੀ ਦੀ ਪਤਾ ਲੱਗਿਆ ਕਿ ਲੰਗੀ ਬਹੁਤ ਸਹੀ ਹੈ 5 5.5 ਸੀ ਕਿੱਲਾਂ ਦੇ ਲਗ ਲਾਉਣੇ ਨੁਕਸਾਨ ਹੋ ਗਿਆ ਲੱਗਰ ਨਿਵਾਸੀ ਸਾਰੀਆਂ ਸੰਗਤਾਂ ਨੇ ਬਹੁਤ ਜੋਰ ਨਾਲ ਆ ਕੇ ਇਕ ਵਜਈਏ ਫਾਇਰ ਗੱਡੀ ਆਈ ਹੈ तकरीबन 1 ਘੰਟਾ ਲੇਟ ਆਈ ਹੈ ਉਹਨਾਂ ਨੇ ਵੀ ਆ ਕੇ ਮਦਦ ਕਰੀ ਹੈ ਬੁਰਤਿਆਸ ਜੀ ਆਪਣੇ ਅੱਜ ਥੀਤ ਵਿੱਚ ਅੱਗ ਲੱਗੀ ਕਿੰਨਾ ਕਿ ਨੁਕਸਾਨ ਹੋਇਆ ਨੁਕਸਾਨ 5.5 ਕਿੱਲਾਂ ਦਾ ਹੋਇਆ ਉਹਨੇ ਚਾਚੇ ਦਾ ਆਏ ਨੇ ਕਿਹਾਗੇ ਅਸੀਂ ਤੇ ਅੱਗ 12:30 ਦੇ ਤਕਰੀਬ ਲੱਗੀ ਹੈ ਜੀ ਬਸ ਅੱਗ ਦਾ ਵੀ ਕੋਈ ਪਤਾ ਨਹੀਂ ਲੱਗਿਆ ਕਿ ਕਿੰਨੇ ਮੌਸਮ ਇਸ ਤਰ੍ਹਾਂ ਲੱਗੇ ਬਾਟੀ ਕਰ ਰਹੇ ਜੀ ਅੱਛਾ ਇਹ ਦੇਖ ਲਓ ਬਾਕੀ ਨਗਰ ਨੇ ਵੀ ਚਲੋ ਬਹੁਤ ਜ਼ਿਆਦਾ ਇ ਸਾਥ ਦਿੱਤਾ ਹੈ ਜੀ ਅੱਧੇ ਪੌਣੇ ਘੰਟੇ ਚ ਘੱਟੋ ਘੱਟ 200 ਬੰਦਾ ਆ ਗਿਆ ਜੀ ਲੋਕਾਂ ਨੇ 2 ਵਜੇ ਨਾਲ ਆ ਕੇ ਨੰਭਾਉਂਦੇ ਨੇ ਫਿਰ ਵੀ ਪੰਜ ਕਿੱਤਿਆਂ ਦਾ ਸਾਡਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਤੋਂ ਕੀ ਮੰਗਣਾ ਸਾਲ ਸੰਤੋਤਾ ਇਹ ਹੀ ਹੈ ਵੀ ਸਾਡੀ ਮਦਦ ਕੀਤੀ ਜਾਵੇ ਜੀ ਜਿੱ ਕੀ ਨਾਮ ਹੈ ਭਾਈ ਲਖਵੀਰ ਸਿੰਘ ਜੀ ਭਾਈ ਜੀ ਆਪਣੇ ਅੱਜ ਖੇਤ ਨੂੰ ਅੱਗ ਲੱਗੀ ਆ ਕੀ ਕਹਿੰਦਾ ਭਾਈ ਕਹਿਣਾ ਕੀ ਜਉਨੇ ਕਿ ਇਹ ਨਹੀਂ ਜਾਂਦਾ ਬਹੁਤ ਔਖਾ ਬਈ ਬਹੁਤ ਔਖਾ ਬਈ ਇੱਥੇ ਤੱਕ ਬਹੁਤ ਕਿਸਾਨ ਆਪਣੀ ਫਸਲ ਨੂੰ ਲੈ ਕੇ ਆਉਂਦਾ ਆ ਦਿਨ ਤਾਂ ਜਿਹੜਾ ਜਾ ਕਿਸਾਨ ਦਾ ਪਰਿਵਾਰ ਦਾ ਜੀ ਮਰ ਗਿਆ ਬਈ ਜਿਹੇ ਜੀ ਫਸਲ ਚਲੀ ਗਈ ਇੱਕ ਬਰਾਬਰ ਹੈ ਕੋਈ ਮਤਲਬ ਕਹਿਣ ਸੁਣਨ ਨੂੰ ਸ਼ਬਦ ਨਹੀਂ ਚਲੋ ਧੰਨਵਾਦ ਹੈ ਫਿਰ ਵੀ ਨਗਰ ਦਾ ਜਿਨ੍ਹਾਂ ਨੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਫਿਰ ਵੀ ਬਹੁਤ ਹਿੰਮਤ ਕਰੀ ਨਗਰ ਨੇ ਕਰੀ ਪਿੰਡ ਦੀ ਪੰਚਾਇਤ ਨੇ ਲੋਕਾਂ ਨੇ ਗੁਮਾਂਡੀ ਪਿੰਡਾਂ ਨੇ ਬਾਈ ਪ੍ਰਸ਼ਾਸਨ ਅੱਗੇ ਹੱਥ ਬੰਨ ਕੇ ਬੇਨਤੀ ਹੈ ਵੀ ਅਸੀਂ ਇਹ ਵੀ ਦੋ ਘਰ ਨੇ ਭਰਾ ਨੇ ਤੇ ਅਸੀਂ ਵੀ ਦੋ ਭਰਾ ਸਾਡੇ 5 ਏਕੜ ਸੜ ਕੇ ਸੁਆਹ ਹੋ ਗਏ ਬਾਈ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਮਾਮਲਾ ਬਣਦਾ ਮਾਮਲਾ ਸਾਨੂੰ ਦਿੱਤਾ ਜਾਵੇ ਸਾਰਾ ਨਗਰ ਗਵਾਇਆ ਵੀ ਇੰਨਾ ਨੁਕਸਾਨ ਹੋਇਆ ਇੰਨਾ ਨੁਕਸਾਨ ਹੋਇਆ ਭਾਈ ਕਿਹਾ ਵੀ ਨਹੀਂ ਕੋਈ ਸ਼ਬਦ ਵੀ ਨਹੀਂ ਹੈਗੇ ਕੁਝ ਕਿਹਾ ਨਹੀਂ ਜਾ ਸਕਦਾ ਚੜ੍ਹਦੀ ਕਲਾ ਟਾਈਮ ਟੀਵੀ ਲਈ ਸੰਗਰੂਰ ਤੋਂ ਪੱਤਰਕਾਰ ਹਰਕਵਲ ਹੈਪੀ ਦੀ ਖਾਸ ਰਿਪੋਰਟ ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਂਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ This program is sponsored by the Singla Office Bakersfield for all your immigration family law needs. Call or scan QR code to contact us. Rodis Inc million miles with smile or scan QR code to contact us. Flankbird Truck Repair Trust We Build In Truck Repair Or Scan QR Code To Contact Us The Masala Twist Oxnard find Authentic Indian Cuisine Or Scan QR Code To Contact Us Pizza Twist Taste With Twist Order Today Call Or Visit Website Or Scan QR Code To Contact Us New India Market Or Scan QR Code To Contact Us Taba Indian Cuisine Tracy find Authentic Indian Cuisine In Tracy Or Scan QR Code To Contact Us Billa market scan qr code to contact us simi valley family dental office or scan qr code to contact us samra produce largest variety of indian vegetables and fruits in the USA, scan this qr code to contact us mountain mike pizza scan this qr code to contact us Kadai made and served with love scan this qr code to contact us Krishan Kumar Covered California Certified Agency Manager who can help you, your family and your small business with health insurance. Call at one 830 3270 or scan QR code to call or text.